ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਹਾਂਜੀ, ਸਾਰੇ ਵਧੀਆ ਹੋਵੋਗੇ ਵਾਹਿਗੁਰੂ ਦੀ ਕਿਰਪਾ ਨਾਲ।
ਕਲਾ ਵਿੱਚ ਹੋਵੋਗੇ।
ਗਰਮੀ ਬਹੁਤ ਜ਼ਿਆਦਾ ਹੋ ਗਈ ਆ। ਤੇ ਲਓ ਜੀ, ਆਪਾਂ ਬੱਚਿਆਂ ਨੂੰ ਉਠਾਤਾ ਤੇ ਆਪਾਂ ਜਿਹੜੇ ਬਿਸਤਰੇ ਤੈਅ ਕਰ ਦਈਏ। ਤੇ ਸਾਰਿਆਂ ਦਾ ਅੱਜ ਦਾ ਦਿਨ ਵਧੀਆ ਹੋਵੇ, ਵਾਹਿਗੁਰੂ ਕਰੇ। ਸੁਬਾਹ ਬੱਚਿਆਂ ਨੂੰ ਤਿਆਰ ਕਰਨਾ, ਸੁਬਾਹ ਸੁਬਾਹ ਦੇ ਕੰਮ ਬਹੁਤ ਜ਼ਿਆਦਾ ਹੁੰਦੇ ਆ ਨਾ। ਇੰਨੀ ਗਰਮੀ ਅੱਜ ਸੁਬਾਹ ਸੁਬਾਹ ਹੀ ਹੋਈ ਪਈ ਆ, ਦੇਖ ਲਓ। ਮੈਂ ਨਾ ਬਾਹਰੋਂ ਝਾੜੂ ਲਾ ਕੇ ਆਈ ਤੇ ਪਸੀਨੋ ਪਸੀਨ ਹੋ ਗਈ ਰਸੋਈ ਵੱਲ ਨੂੰ। ਤੇ ਹੁਣ ਮੈਂ ਆ ਕੇ ਸਹਿਜ ਨੂੰ ਉਠਾਤਾ ਤੇ ਸਹਿਜ ਗਈ ਹੈ ਬਰੱਸ਼ ਵਗੈਰਾ ਕਰਨ। ਪਾਪਾ ਹਜੇ ਸੁੱਤੇ ਪਏ ਆ, ਦੇਖ ਲਓ। ਤੇ ਸਹਿਜ ਬਸ ਬਰੱਸ਼ ਕਰਕੇ ਨਾਲ ਦੀ ਨਾਲ ਨਹਾ ਕੇ ਆ ਜਾਊਗੀ, ਫਿਰ ਆਪਾਂ ਉਹਨੂੰ ਤਿਆਰ ਕਰਕੇ ਫਿਰ ਆਪਾਂ ਕਿਚਨ 'ਚ ਵੜਾਂਗੇ ਰੋਟੀ ਰਾਟੀ ਦਾ। ਤੇ ਆਪਾਂ ਬਿਸਤਰੇ ਚੱਕਤੇ ਆ, ਉਹਦਾ ਸਮਾਨ ਆਪਾਂ ਸਾਰੀ ਯੂਨੀਫਾਰਮ ਬਾਹਰ ਕੱਢ ਕੇ ਰੈਡੀ ਕਰਕੇ ਰੱਖੀ ਆ, ਤਾਂ ਕਿ ਉਹ ਆ ਕੇ ਫਿਰ ਉਹਨੂੰ ਲੱਭਦਾ ਨਹੀਂ ਹੁੰਦਾ ਕੁਛ, ਸਾਰਾ ਕੁਛ ਪਾ ਲੂਗੀ। ਪਾਪਾ ਨੂੰ ਵੀ ਉਠਾ ਤਾ, ਪਾਪਾ ਵੀ ਹੁਣ ਉੱਠ ਖੜਨਗੇ, ਉਹਨਾਂ ਦਾ ਕੰਬਲ ਤੈਅ ਕਰਤਾ। ਤੇ ਲਓ ਜੀ, ਸਹਿਜ ਤਾਂ ਨਹਾ ਕੇ ਵੀ ਆ ਗਿਆ ਸਾਡਾ। ਹੁਣ ਸਭ ਤੋਂ ਪਹਿਲਾ ਕੰਮ ਹੁੰਦਾ ਇਹਦਾ ਨਹਾਉਣ ਤੋਂ ਬਾਅਦ ਨਾਲ ਦੀ ਨਾਲ ਮੰਮਾ ਮੇਰੀਆਂ ਗੁੱਤਾਂ ਕਰੋ। ਬਸ ਇਹਨੂੰ ਐਂ ਹੁੰਦਾ ਮੈਨੂੰ ਜਲਦੀ ਤਿਆਰ ਹੋ ਜਾ। ਇਹਨਾਂ ਨੂੰ ਨਾ, ਸਾਡੇ ਜਵਾਕਾਂ ਨੂੰ ਪਤਾ ਨਹੀਂ ਐਂ ਕਿਉਂ ਰਹਿੰਦਾ ਵੀ ਅਸੀਂ ਲੇਟ ਨਾ ਹੋ ਜਾਈਏ। ਨਹੀਂ ਤਾਂ ਕਈ ਬੱਚੇ ਹੌਲੀ ਹੌਲੀ ਕਰਦੇ, ਇਹਨਾਂ ਨੂੰ ਛੇਤੀ ਹੁੰਦਾ, ਯਾਨੀ ਕਿ ਸਾਢੇ ਸੱਤ ਵੈਨ ਆਉਣੀ ਤੇ ਸੱਤ ਦਸ ਤੇ ਸੱਤ ਵਜੇ ਤਿਆਰ ਹੋਣੇ ਚਾਹੀਦੇ। ਆਖ ਦਿੰਦੇ ਅਸੀਂ ਹਾਏ ਸੱਤ ਵੱਜ ਗਏ ਹੈ, ਐਂ ਕਰੀ ਜਾਂਦੇ ਜਿੰਨਾ ਚਿਰ। ਹੁਣ ਐਂ ਹੁੰਦਾ ਵੀ ਸਾਨੂੰ ਵੈਨ ਛੱਡ ਕੇ ਨਾ ਚਲੀ ਜਾਵੇ। ਅਸੀਂ ਆਖ ਦਿੰਦੇ ਕੋਈ ਗੱਲ ਨਹੀਂ, ਜੇ ਛੱਡ ਕੇ ਵੀ ਚਲੀ ਗਊ ਤਾਂ ਤੁਹਾਨੂੰ ਛੱਡ ਆਵਾਂਗੇ, ਵੈਨ ਰੁਕ ਵੀ ਜਾਊਗੀ ਨਾ। ਆਖਣਗੇ ਸਾਨੂੰ ਤਿਆਰ ਕਰ ਦਿਓ, ਅਸੀਂ ਐਂ ਨਹੀਂ ਵੈਨ ਵਾਲੇ ਨੂੰ ਕਹਿ ਸਕਦੇ ਵੀ ਅਸੀਂ ਤਿਆਰ ਨਹੀਂ ਹੈਗੇ। ਲਓ ਜੀ, ਹੁਣ ਆਪਾਂ ਇਹਦੀਆਂ ਗੁੱਤਾਂ ਕਰ ਲਈਏ। ਇਹਦੇ ਨਾ ਕੰਨ ਪੱਕੇ ਪਏ ਆ ਵਿਚਾਰੀ ਦੇ ਤੇ ਟੋਪਸ ਅੜ ਜਾਂਦਾ ਕੰਨ 'ਚ, ਵਾਲ ਵੂਲ ਜਦੋਂ ਮਾੜਾ ਜਿਹਾ ਵੀ ਅੜ ਜਾਂਦਾ ਨਾ, ਪੀੜ ਹੁੰਦੀ ਆ। ਆਖਦੇ ਮੈਂ ਮਸ਼ੀਨ ਦਾ ਤੇਲ ਲਾਈ ਜਾਂਦੀ, ਕਿੰਨੇ ਦਿਨ ਹੋ ਗਏ, ਦਵਾਈ ਵੀ ਲਿਆ ਕੇ ਦਿੱਤੀ ਆ। ਇੱਕ ਕੰਨ ਪਤਾ ਨਹੀਂ ਕਿਉਂ ਪੱਕ ਗਿਆ ਇਹ ਪਿੱਛੇ ਨਾ, ਇੰਨੀ ਵੱਡੀ ਸਾਰੀ ਫਿੰਸੀ ਹੋਈ ਪਈ ਆ, ਬਹੁਤ ਵੱਡੀ। ਤੇ ਮੈਂ ਕਿਹਾ ਵੀ ਤੂੰ ਕੱਢ ਦੇ ਟੋਪਸ, ਕਹਿੰਦੀ ਨਾ ਨਾ, ਇਹ ਬੰਦ ਹੋ ਜਾਣਗੇ, ਫਿਰ ਮੈਂ ਦੁਬਾਰਾ ਵੀ ਨਹੀਂ ਬਣਾਉਣੇ। ਮਸਾਂ ਹੀ ਬਣਾਏ ਸੀ ਇਹਨੇ ਵਿਚਾਰੀ ਨੇ। ਲਓ ਜੀ, ਆਪਾਂ ਇਹਦੀਆਂ ਗੁੱਤਾਂ ਕਰ ਲਈਏ। ਕੱਲ੍ਹ ਦੀ ਨਾ ਹਨੇਰੀ ਇੰਨੀ ਚੱਲੀ ਜਾਂਦੀ ਹੈ ਨਾ, ਹਨੇਰੀ ਸਰਕ ਸਰਕ ਹੋਈ ਜਾਂਦੀ ਹੈ, ਮਿੱਟੀ ਮਿੱਟੀ ਸਾਰੇ ਕਿਤੇ ਨਾ, ਅੰਦਰਾਂ 'ਚ ਵੀ ਮਿੱਟੀ ਹੋਈ ਪਈ ਆ। ਮੈਨੂੰ ਕਹਿ ਦਿੰਦੀ ਵੀ ਤੂੰ ਆਪਣੇ ਆਪ ਗੁੱਤ ਕਰ ਲਿਆ ਕਰ, ਕਹਿੰਦੀ ਨਾ ਮੈਨੂੰ ਤਾਂ ਆਉਂਦੀ ਨਹੀਂ ਹੈਗੀ, ਸਿੱਖਦੀ ਵੀ ਨਹੀਂ ਹੈਗੀ ਵੀ ਆਪਦੀ ਆਪ ਗੁੱਤ ਸਿੱਖ ਲਈ। ਮੈਨੂੰ ਸ ਅੱਧਾ ਪੌਣਾ ਘੰਟਾ ਵਾਲਾਂ 'ਤੇ ਲਵਾ ਦਿੰਦੀ ਹੈ ਸੁਬਾਹ ਸੁਬਾਹ ਬਸ।
ਇੱਕ ਕਰਨੀਆਂ ਦੋ ਹੁੰਦੀਆਂ, ਇੱਕ ਇਹਨਾਂ ਦੇ ਸਕੂਲ 'ਚ ਅਲਾਊਡ ਨਹੀਂ ਹੈਗੀ, ਦੋ ਗੁੱਤਾਂ ਹੀ ਕਰਕੇ ਜਾਣੀਆਂ ਪੈਂਦੀਆਂ। ਅਤੇ ਫਿਰ ਇਹ ਨਾ ਇਹਦੇ ਵਾਲ ਆ ਨਾ ਜਿਹੜੇ ਛੋਟੇ ਆ ਅੱਗੋਂ, ਅਤੇ ਉਹ ਨਾ ਸਾਰੇ ਨਿਕਲ ਜਾਂਦੇ ਆ। ਇਹਨੂੰ ਮਿੱਡੀਆਂ ਵੀ ਜ਼ਰੂਰ ਕਰਨੀਆਂ, ਸਿੰਪਲ ਗੁੱਤਾਂ ਵੀ ਨਹੀਂ ਕਰ ਸਕਦੇ, ਨਹੀਂ ਤਾਂ ਇਹਦੇ ਸਾਰੇ ਵਾਲ ਖਿੱਲਰ ਜਾਂਦੇ, ਪਤਾ ਹੀ ਨਹੀਂ ਲੱਗਦਾ ਵਾਹੇ ਵੇ ਆ। ਇਸ ਕਰਕੇ ਵੀ ਸਾਰੇ ਵਾਲਾਂ ਨੂੰ ਮਿੱਡੀਆਂ ਦੋਨੇ ਰੋਜ਼ ਕਰਨੀਆਂ ਹੀ ਪੈਂਦੀਆਂ ਮੈਨੂੰ। ਅਤੇ ਉਮੀਦ ਕਰਦੇ ਹਾਂ ਤੁਸੀਂ ਸਾਡੀਆਂ ਵੀਡੀਓ ਨੂੰ ਦੇਖਦੇ ਹੋਵੋਗੇ, ਵਧੀਆ ਲੱਗਦੀਆਂ ਹੋਣਗੀਆਂ। ਜੇ ਵੀਡੀਓ ਵਧੀਆ ਲੱਗਦੀਆਂ ਹੁੰਦੀਆਂ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜ਼ਰੂਰ ਪਲੀਜ਼, ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਸਬਸਕ੍ਰਾਈਬ ਨਹੀਂ ਕੀਤਾ, ਠੀਕ ਆ। ਅਤੇ ਕਮੈਂਟ ਜ਼ਰੂਰ ਕਰਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ। ਆਪਣੇ ਚੈਨਲ 'ਤੇ ਨਾ ਬਹੁਤ ਸਾਰੀਆਂ ਕਟਿੰਗ ਦੀਆਂ, ਸਟਿਚਿੰਗ ਦੀਆਂ ਵੀਡੀਓ ਹੈਗੀਆਂ, ਤਾਂ ਤੁਸੀਂ ਉਹ ਵੀਡੀਓ ਮਤਲਬ ਜਾ ਕੇ ਚੈੱਕ ਕਰ ਸਕਦੇ ਹੋ ਜੇ ਕਿਸੇ ਨੂੰ ਕੋਈ ਵੀ ਵੀਡੀਓ ਚਾਹੀਦੀ ਹੈ। ਅਤੇ ਇਹ ਨਾ ਮੋੜ ਕੇ ਗੁੱਤਾਂ ਕਰ ਲੈਂਦੀ ਆ, ਐਂ ਨੀਚੇ ਰਬੜ ਪਾ ਕੇ ਉੱਪਰ ਰਿਬਨ ਬੰਨ੍ਹ ਲੈਂਦੀ ਹੈ। ਇਹ ਕਦੇ ਕਦੇ ਤਾਂ ਰਿਬਨ ਵਿੱਚ ਪਵਾ ਲੈਂਦੀ ਹੈ। ਹੁਣ ਮੈਨੂੰ ਕਹਿੰਦੀ ਕੱਲ੍ਹ ਦੀ ਮੇਰੇ ਉੱਪਰ ਬੰਨ੍ਹ ਦਿਆ ਕਰ। ਬਸ ਕਦੇ ਕਦੇ ਵਿੱਚ ਪਾ ਕੇ ਲੈ ਜਾਂਦੀ ਗੁੰਦ ਕੇ, ਅਤੇ ਕਦੇ ਕਦੇ ਉੱਪਰ ਬੰਨ੍ਹ ਕੇ ਲੈ ਜਾਂਦੀ ਆ। ਆਹ ਦੇਖੋ, ਐਵੇਂ ਕਰਕੇ। ਲਓ ਜੀ, ਆਪਾਂ ਇਹਦੀਆਂ ਗੁੱਤਾਂ ਹੁਣ ਦੋਨੇ ਕਰਤੀਆਂ ਬਸ, ਇਹ ਤਿਆਰ ਹੋ ਜਾਣਗੇ, ਫਿਰ ਆਪਾਂ ਰੋਟੀ ਬਣਾਵਾਂਗੇ ਅਤੇ ਰੋਟੀ ਬਣਾ ਕੇ ਲੰਚ ਵਗੈਰਾ ਪੈਕ ਕਰਕੇ। ਹੁਣ ਤਾਂ ਇਹਨਾਂ ਦੇ ਪੇਪਰ ਹੋਈ ਜਾਂਦੇ ਆ, ਬਸ ਹੁਣੇ ਭੇਜਾਂਗੇ ਅਤੇ ਬਾਰਾਂ ਵਜੇ ਨੂੰ ਫੇਰ ਆ ਜਾਣਗੇ। ਬਸ ਬਾਰਾਂ ਵਜੇ ਆ ਜਾਂਦੇ ਆ, ਸਵਾ ਬਾਰਾਂ, ਸਾਢੇ ਬਾਰਾਂ ਤੱਕ ਆ ਜਾਂਦੇ ਆ ਇਹ ਘਰੇ। ਅਤੇ ਉਦੋਂ ਨੂੰ ਆਪ ਮਸਾਂ ਹੀ ਫਰੀ ਹੋਈਦਾ, ਮਸਾਂ ਹੀ ਸਾਰਾ ਕੰਮ ਨਿਬੇੜ ਕੇ ਫਰੀ ਹੋਈਦਾ, ਫਿਰ ਆ ਜਾਂਦੇ। ਨਹੀਂ ਤਾਂ ਵਧੀਆ ਢਾਈ ਤਿੰਨ ਵਜੇ ਆਉਂਦੇ ਸੀ ਅੱਗੇ, ਕਈ ਘੰਟਾ ਆਪ ਵੀ ਆਰਾਮ ਕਰ ਲਈਦਾ ਸੀ। ਚਲੋ ਇਹ ਆ ਜਾਂਦੇ, ਫਿਰ ਆ ਕੇ ਫਿਰ ਰੋਟੀ ਦੇ ਦਿਉ, ਚਾਹ ਦੇ ਦਿਉ, ਉਹ ਦੇ ਦਿਉ, ਆਹ ਦੇ ਦਿਉ, ਬਸ ਐਵੇਂ ਬਸ ਐਂ ਦਿਨ ਲੰਘ ਜਾਂਦਾ ਹੁਣ ਤਾਂ। ਹੁਣ ਤਾਂ ਸ਼ਾਇਦ ਥੋੜ੍ਹੇ ਦਿਨ ਹੀ ਜਾਣਾ ਹੋਊਗਾ ਬੱਚਿਆਂ ਨੇ, ਹੋ ਸਕਦਾ ਛੁੱਟੀਆਂ ਹੋ ਜਾਣ। ਲਓ ਜੀ, ਆਪਾਂ ਗੁੱਤਾਂ ਕਰਤੀਆਂ ਦੋਨੇ, ਮਿਲਾ ਕੇ ਦੇਖਦੀ ਹੁੰਦੀ ਹੈ ਇਹ ਵੀ ਮੇਰੀਆਂ ਗੁੱਤਾਂ ਇੱਕੋ ਜਿਹੀਆਂ। ਆਪਾਂ ਵੀ ਜਦੋਂ ਛੋਟੇ ਹੁੰਦੇ ਸੀ, ਸਾਡੀ ਮੰਮੀ ਵੀ ਜਦੋਂ ਸਾਡੀਆਂ ਗੁੱਤਾਂ ਕਰਦੇ ਸੀ, ਦੋਨੇ ਗੁੱਤਾਂ ਐ ਅੱਗੇ ਨੂੰ ਕਰ ਕਰਕੇ, ਪਿੱਛੇ ਕਰ ਕਰਕੇ ਮਿਲਾ ਕੇ ਦੇਖਦੇ ਵੀ ਗੁੱਤ ਵੱਡੀ ਛੋਟੀ ਤਾਂ ਨਹੀਂ ਕਰਤੀ ਸਾਡੀ ਕਿਤੇ। ਲਓ ਜੀ, ਆਪਾਂ ਇਹਨੂੰ ਕਰਤਾ ਹੁਣ ਰੈਡੀ।
ਹਾਂ, ਹਾਂ, ਕੱਲ ਵੀ ਆ ਜਾਂਦੀ ਸੀ ਤੇ ਉਹ ਵੀ ਆ ਜਾਂਦੀ। ਬਾਹਲੇ ਸਾਰੇ ਦੋ ਦੋ ਢਾਈ ਸੌ ਦੀ, ਦੋ ਸੌ ਦੀ ਕੱਪੜਾ ਇੱਕੋ ਜਿਹਾ।
ਲਓ ਜੀ, ਮੈਂ ਕਿਹਾ ਹੁਣ ਤੂੰ ਤਿਆਰ ਹੋ ਗਈ ਹੈ ਤਾਂ ਚੱਲ ਤੂੰ ਥੋੜ੍ਹਾ ਚਿਰ ਹੁਣ ਰਿਵਾਈਜ਼ ਕਰ ਲਾ ਆਪਦਾ ਵਰਕ, ਠੀਕ ਆ।
ਲਓ ਜੀ, ਆਪਾਂ ਹੋ ਗਏ ਫ੍ਰੀ ਹੁਣ ਨਹਾ ਧੋ ਕੇ ਆਪਾਂ ਵਾਹ ਲਈਏ ਹੁਣ ਵਾਲ, ਠੀਕ ਹੈ, ਵਾਲ ਵਾਹ ਲਈਏ।
ਤੇ ਲਓ ਜੀ, ਆਪਣਾ ਸਾਰਾ ਕੰਮ ਨਿਬੜ ਗਿਆ ਸੀ।
ਤੇ ਆਪਣਾ ਪਾਰਸਲ ਵੀ ਆ ਗਿਆ ਅੱਜ, ਜਿਹੜਾ ਕਿ ਆਪਾਂ ਮੀਸ਼ੋ ਤੋਂ ਆਰਡਰ ਕੀਤਾ ਹੋਇਆ ਸੀ। ਇਹ ਆ ਕੇ ਪਰ ਸਹਿਜ ਖੋਲੂਗੀ, ਸਕੂਲੋਂ ਆਉਣ ਵਾਲੀ ਆ ਉਹ, ਠੀਕ ਆ। ਫਿਰ ਉਹ ਆ ਕੇ ਖੋਲੂਗੀ, ਕਿਉਂਕਿ ਜੇ ਮੈਂ ਖੋਲ੍ਹ ਲਿਆ ਮੇਰੇ ਨਾਲ ਲੜੂਗੀ, ਕਹੂਗੀ ਮੈਂ ਖੋਲ੍ਹਣਾ ਸੀ। ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਮੰਗਾਇਆ ਤੇ ਕਿਵੇਂ ਦਾ ਨਿਕਲਿਆ, ਠੀਕ ਆ। ਹੁਣੇ ਹੁਣੇ ਫੜ ਕੇ ਲਈ ਮੈਂ ਬੈਠੀ ਸੀਗੀ ਤਾਂ ਉਧਰੋਂ ਫੋਨ ਆ ਗਿਆ ਉਹਨਾਂ ਦਾ ਵੀ ਤੁਹਾਡਾ ਪਾਰਸਲ ਆ। ਗਰਮੀ ਬਹੁਤ ਜ਼ਿਆਦਾ ਹੋ ਗਈ ਆ, ਕਹਿੰਦੇ ਹੁੰਦੇ ਸੱਚੀ ਵੀ ਜੇਠ ਦਾ ਮਹੀਨਾ ਬਹੁਤ ਗਰਮ ਹੁੰਦਾ ਵਾਕਈ। ਗਰਮੀ ਪੂਰੀ ਅੱਤ ਤੇ ਆ, ਮਹੀਨਾ ਵੀ ਜੇਠ ਦਾ ਚੜ੍ਹ ਗਿਆ। ਲਓ ਜੀ, ਆਪਾਂ ਵਾਲ ਵੂਲ ਵਾਹ ਲਈਏ, ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਠੀਕ ਆ। ਲਓ ਜੀ, ਆਪਾਂ ਹੋ ਗਏ ਫ੍ਰੀ, ਠੀਕ ਆ, ਵਾਲ ਵਾਹ ਲਏ ਆ ਤੇ ਹੁਣ ਆਪਾਂ ਚੱਲਦੇ ਆ ਮਸ਼ੀਨ, ਆਪਣਾ ਮਸ਼ੀਨ। ਦੋ ਸੂਟ ਅੱਧ ਵਿਚਾਲੇ ਲਮਕੇ ਪਏ ਆ ਦੋ ਦਿਨਾਂ ਦੇ, ਠੀਕ ਆ। ਅੱਜ ਆਪਾਂ ਇਹ ਕੰਪਲੀਟ ਕਰਾਂਗੇ ਤੇ ਫਿਰ ਆਪਾਂ ਤੁਹਾਨੂੰ ਦੱਸ ਦਿਖਾਵਾਂਗੇ ਇਹਨਾਂ ਦੀ ਫਾਈਨਲ ਲੁੱਕ, ਠੀਕ ਆ। ਤੇ ਇਹਨਾਂ ਦੀ ਆਪਾਂ ਲੈਸ ਵੀ ਕੱਲ੍ਹ ਲੈ ਕੇ ਆਂਦੀ ਆ, ਬੁਕਰਮ ਬਕਰਮ ਮੁੱਕੀ ਪਈ ਸੀ ਕੱਲ੍ਹ, ਉਹ ਲੈ ਕੇ ਆਂਦੀ ਤੇ ਪੇਪਰ ਪੇਸਟਿੰਗ ਵਗੈਰਾ। ਚਲੋ, ਬੱਚਿਆਂ ਦੇ ਆਉਣ ਦਾ ਟਾਈਮ ਹੋਣ ਵਾਲਾ, ਸਾਢੇ ਗਿਆਰਾਂ ਵਜੇ ਹੋ ਗਏ ਆ ਤੇ ਬਾਰਾਂ ਵਜੇ ਬੱਚੇ ਆ ਜਾਣਗੇ। ਓਨਾ ਚਿਰ ਲਾ ਲਈਏ ਆਪਾਂ ਟਾਈਮ ਮਸ਼ੀਨ ਤੇ, ਠੀਕ ਆ। ਤੇ ਚਲੋ ਠੀਕ ਆ, ਫੇਰ ਮਿਲਦੇ ਆ ਆਪਾਂ, ਥੋੜ੍ਹਾ ਜਿਹਾ ਕੰਮ ਕਰ ਲਈਏ ਹੁਣ ਆਪਾਂ। ਲਓ ਜੀ, ਸਾਢੇ ਬਾਰਾਂ ਹੋ ਗਏ, ਬੱਚਿਆਂ ਦਾ ਹੋ ਗਿਆ ਟਾਈਮ, ਲਿਆਈਏ ਆਪਾਂ ਉਹਨਾਂ ਨੂੰ। ਥੋੜ੍ਹੀ ਮੋੜ ਤੋਂ ਹੀ ਉਤਾਰ ਕੇ ਜਾਂਦੀ ਵੈਨ ਤੇ ਆਪਾਂ ਉੱਥੋਂ ਉਹਨਾਂ ਨੂੰ ਉਤਾਰ ਕੇ ਲਿਆਉਣੇ ਆ, ਠੀਕ ਆ। ਬਸ ਆਉਂਦੇ ਹੀ ਹੋਣਗੇ, ਦੇਖੀ ਕਿੰਨਾ ਰੌਲਾ ਪਾਉਂਦੇ ਆ ਉਹ। ਲਓ ਜੀ, ਆ ਗਏ ਬੱਚੇ ਵੀ, ਪਹੁੰਚ ਗਏ, ਪਹੁੰਚ ਗਏ।
ਓ ਮਾਈ ਪਾਰਸਲ ਆ ਗਿਆ ਮੰਮਾ।
ਹੋਰ ਪਾਰਸਲ ਵੀ ਤੇਰਾ ਆ ਗਿਆ, ਦੇਖ ਲੈ।
ਬਾਅਦ ਚ ਖੋਲਾਂਗੇ।
ਹੈਂ?
ਯੂਨੀਫਾਰਮ
ਹਾਂ, ਪਹਿਲਾਂ ਯੂਨੀਫਾਰਮ ਲਾ ਕੇ ਨਾ ਪੁੱਤ, ਫੇਰ ਖੋਲ ਕੇ ਦੇਖਦੇ ਕੀ ਬਣ, ਠੀਕ ਆ, ਕਿਵੇਂ ਦਾ ਨਿਕਲੂ ਐਂ ਪਤਾ ਨਹੀਂ।
ਹਾਂ।
ਹੁਣ ਆ ਗਿਆ।
ਫਸਟ ਟਾਈਮ ਅਸੀਂ ਮੀਸ਼ੋ ਤੋਂ ਮੰਗਾਇਆ।
ਹੂੰ ਨਹੀਂ, ਇੱਕ ਵਾਰੀ ਅੱਗੇ ਵੀ ਉਹ ਮੰਗਵਾਇਆ ਸੀ ਆਪਾਂ, ਉਹ ਤਾਂ ਸਹੀ ਨਿਕਲੀਆਂ ਸੀ ਚੀਜ਼ਾਂ ਦੋ ਕੁ ਤਾਂ।
ਯੈਸ।
ਹੁਣ ਵੇਖਦੇ, ਇੱਕ ਤਾਂ ਤੇਲ ਮੰਗਾਇਆ ਸੀ ਆਪਾਂ, ਇੱਕ ਸੈਂਡਲ ਮੰਗਵਾਏ ਸੀ।
ਯੈਸ, ਸੈਂਡਲਸ ਵੀ ਬਿਲਕੁਲ ਨਹੀਂ ਟਰਾਈ ਕੀਤੇ ਅਜੇ ਤੱਕ।
ਹਾਂ ਹਾਂ, ਸੈਂਡਲ ਥੋੜੇ ਜਿਹੇ ਵੱਡੇ ਆ ਗਏ ਸੀ ਨਾ, ਮੇਰੇ ਛੋਟੇ ਸੀ, ਤੇਰੇ ਵੱਡੇ ਸੀ।
ਯੈਸ।
ਉਹ ਮਾਸੀ ਨੂੰ ਦੇਤੇ ਸੀ ਆਪਾਂ। ਕੱਪੜੇ ਕੁੱਪੜੇ ਉਤਾਰ ਲਾ ਪੁੱਤ, ਲਾ ਦੇ ਪਹਿਲਾਂ। ਕਿਵੇਂ ਦਾ ਹੋਇਆ ਪੇਪਰ?
ਬਹੁਤ ਵਧੀਆ ਸੀ।
ਵਧੀਆ ਹੋ ਗਿਆ ਸੀ? ਸੌਖਾ ਆਇਆ ਸੀ ਦੋਨੇ ਪੇਪਰ ਹੀ? ਸਹਿਜ ਨੂੰ ਕਾਹਲੀ ਹੋਈ ਪਈ ਸੀ ਵੀ ਛੇਤੀ ਛੇਤੀ ਕਰਾਂ ਦੀ ਜਿਹੜਾ ਪਾਰਸਲ ਆ ਉਹ ਖੋਲਾਂ ਮੈਂ। ਤੇ ਲਓ ਹੁਣ ਆ ਕੇ ਸਕੂਲੋਂ ਛੇਤੀ ਛੇਤੀ ਉਹਨੂੰ ਖੋਲ੍ਹਣਾ ਸ਼ੁਰੂ ਕਰ ਦਿੱਤੇ ਨੇ। ਦੇਖਦੇ ਆ ਕਿਵੇਂ ਦਾ ਨਿਕਲਦਾ ਕੁਛ। ਰਿਬਨ ਲਾਏ ਨਹੀਂ ਪੁੱਤ।
ਕੋਈ ਨਾ, ਮੈਂ ਮੂਵ ਕਰ ਮੈਂ ਕਰ ਇੰਬੋਕਸ ਇੰਬੋਕਸ ਇੰਬੋਕਸ।
ਅਸੀਂ ਵੈਸੇ ਹੀ ਬੈਠਿਆਂ ਬੈਠਿਆਂ ਨੇ ਜੀ ਇਹ ਚੀਜ਼ ਆਰਡਰ ਕੀਤੀ ਸੀਗੀ ਤੇ ਸੋਚੀ ਤਾਂ ਬਹੁਤ ਚਿਰ ਦੇ ਜਾਂਦੇ ਸੀ ਬਸ, ਪਰ ਜੀ ਨਹੀਂ ਕਰਦਾ ਸੀ ਮੰਗਾਉਣੇ ਸੀ, ਪਤਾ ਨਹੀਂ ਕਿਵੇਂ ਦਾ ਜਿਹਦਾ ਨਿਕਲੂਗਾ। ਫਿਰ ਇੱਕ ਦਿਨ ਅਸੀਂ ਆਖਿਆ ਕੁਛ ਨਹੀਂ ਹੁੰਦਾ, ਚੱਲ ਮੰਗਾ ਕੇ ਦੇਖਦੇ ਹਾਂ। ਫਿਰ ਤੁਹਾਨੂੰ ਦੱਸਦੇ ਹਾਂ ਕਿਵੇਂ ਦੀ ਨਿਕਲਦੀ ਹੈ ਤੇ ਕਿੰਨੇ ਦੀ ਮੰਗਾਈ ਅਸੀਂ, ਠੀਕ ਆ। ਦੇਖਦੇ ਹਾਂ ਆਪਾਂ। ਲਓ ਜੀ, ਇਹ ਖੋਲਦੀ ਆ। ਇਹ ਇਹ ਆਪਾਂ ਮੀਸ਼ੋ ਤੋਂ ਮੰਗਵਾਏ ਆ। ਲਓ ਜੀ, ਆਹ ਦੇਖੋ ਕੀ ਚੀਜ਼ ਆ। ਜਿਹਨੂੰ ਜਿਹਨੂੰ ਤਾਂ ਪਤਾ ਲੱਗ ਗਿਆ ਹੋਊਗਾ ਤਾਂ ਦੱਸਿਓ।
ਯੈਸ।
ਲਓ ਜੀ, ਆਹ ਵਾਲੇ ਆ। ਇਹ ਨਾ ਮੋਬਾਈਲ ਵਾਸਤੇ ਮੋਬਾਈਲ ਵਾਸਤੇ ਮੰਗਾਈ ਆਪਾਂ ਚਾਰਜਰ ਦੇ ਉੱਥੇ ਨੇੜੇ ਲਗਾਉਣ ਨੂੰ, ਕਿਉਂਕਿ ਨਾ ਜਦੋਂ ਆਪਾਂ ਮੋਬਾਈਲ ਲਗਾਉਂਦੇ ਸੀ ਨਾ ਤੇ ਉਹ ਮਤਲਬ ਤਾਰ ਜਿਹੀ ਥੱਲੇ ਲਮਕਣੀ ਪੈਂਦੀ ਸੀ ਅਸੀਂ ਆਪਾਂ, ਤੇ ਇਹ ਮੈਨੂੰ ਵਧੀਆ ਲੱਗੀ ਚੀਜ਼ ਤੇ ਮੈਂ ਕਿਹਾ ਚੱਲ ਉੱਥੇ ਮੰਗਵਾ ਕੇ ਉੱਥੇ ਲਾ ਲੈਂਦੇ ਹਾਂ। ਮੋਬਾਈਲ ਟੰਗ ਸਕਦੇ ਆ ਤੁਸੀਂ ਇਹਦੇ 'ਚ, ਬਰੱਸ਼ ਵਗੈਰਾ ਕੁਛ ਵੀ ਆਪਦੇ ਮਤਲਬ ਪਾ ਸਕਦੇ ਹਾਂ ਆਪਾਂ। ਤੇ ਵੈਸੇ ਵਧੀਆ ਲੱਗੀ ਮੈਨੂੰ ਤਾਂ, ਠੀਕ ਆ।
ਯੈਸ, ਬਹੁਤ ਵਧੀਆ।
ਟੁੱਟਣ ਵਾਲੀ ਤਾਂ ਹੈ ਨਹੀਂ, ਇਹਨੂੰ ਕੁਛ ਨਹੀਂ ਹੁੰਦਾ, ਨਾ ਟੁੱਟੇ ਨਾ ਕੁਛ ਨਹੀਂ ਹੁੰਦਾ ਗਾ। ਪਲਾਸਟਿਕ ਵੀ ਠੀਕ ਆ, ਪਲਾਸਟਿਕ ਦੇ ਆ ਇਹ ਤੇ ਸਪੇਸ ਵੀ ਵਧੀਆ ਵਿੱਚ। ਦੇਖੋ, ਮੋਬਾਈਲ ਵਧੀਆ ਟਿਕੂਗਾ ਸੇਫਲੀ।
ਇਹ 'ਚ ਆਪਾਂ ਨੂੰ ਚਾਰ ਕਲਰ ਮਿਲੇ।
ਆਹ ਦੇਖੋ, ਠੀਕ ਆ। ਤੇ ਚਾਰ ਕਲਰਾਂ ਦੇ ਆ ਇਹ, ਆ ਚਾਰ ਆ।
ਫੋਰ ਕਲਰ।
ਤੇ ਇਹ ਹੈਗੇ ਆ ਕਿੰਨੇ ਦੇ ਆ ਸਾਈਜ਼?
ਇੱਕ ਸੌ ਬਾਨਵੇਂ ਦੇ।
ਇੱਕ ਸੌ ਨੱਬੇ ਦੇ ਨਹੀਂ ਬੇਟਾ, ਦੇਖ ਕਾ ਇਕੱਲੇ ਬਾਨਵੇਂ ਦੇ ਆ ਇਹ ਬਈ, ਬਾਨਵੇਂ ਦੇ ਆ। ਪਰ ਨਾ ਇਹ ਨਾ ਮੈਂ ਤੁਹਾਨੂੰ ਸ਼ਾਇਦ ਪਤਾ ਨਹੀਂ ਨਾ ਕੁਛ ਨਾ ਇੱਕ ਸੌ ਬਾਰਾਂ ਤੇਰਾਂ ਰੁਪਿਆਂ ਦੇ ਸੀ, ਪਰ ਜਦੋਂ ਲਓ ਜੀ ਆ ਪਤਾ ਨਹੀਂ ਨਾ ਇਹ ਨਾ ਮਤਲਬ ਕਿ ਕੁਛ ਕੁ ਰੁਪਿਆਂ ਦੇ ਸੀ, ਇੱਕ ਸੌ ਬਾਰਾਂ ਕੁ ਰੁਪਏ ਦੇ ਸੀਗੇ, ਪਰ ਜਦੋਂ ਅਸੀਂ ਔਡਰ ਕੀਤਾ ਤੇ ਪਤਾ ਨਹੀਂ ਉਹਨਾਂ ਦੇ ਉਹਦੇ 'ਚ ਕੋਈ ਡਿਸਕਾਊਂਟ ਸੀ, ਪਤਾ ਨਹੀਂ ਕੋਈ ਲੈਸ ਲੂਸ ਹੋ ਕੇ ਬਾਨਵੇਂ ਆ।
ਯੈਸ,
ਸਾਰੇ ਤਾਂ ਬਾਨਵੇਂ ਦਿੱਤੇ ਡਿਲੀਵਰੀ ਬੁਆਏ ਨੂੰ, ਸਾਨੂੰ ਨਹੀਂ ਪਤਾ ਹੁਣ ਵੀ ਇਹ ਕੀ ਸੀਗਾ।
ਤੇ ਇਹਦੀ ਟੇਪਸ ਵੀ ਬਹੁਤ ਵਧੀਆ ਹੈ।
ਆ ਆ ਇਹਦੇ ਮਗਰ ਟੇਪ ਲੱਗੀ ਆ ਤੇ ਇਹਨਾਂ ਨੂੰ ਦੂਸਰੂ ਵੀ ਆਵੇ ਆਪਾਂ ਦੂਸਰੂ ਵੀ ਟੰਗ ਸਕਦੇ ਆ, ਮਤਲਬ ਉਹ ਜਿਹੜੇ ਲਗਾ ਕੇ ਕੰਧ ਦੇ ਵਿੱਚ।
ਯੈਸ,
ਉਵੇਂ ਵੀ ਪੱਕੇ ਤੌਰ 'ਤੇ ਵੀ ਲਾ ਸਕਦੇ, ਨਹੀਂ ਤਾਂ ਫਿਰ ਆਹ ਟੇਪ ਨਾਲ ਲਗਾ ਸਕਦੇ ਆ। ਇਹਦੇ ਨਾਲ ਆਹ ਟੇਪ ਜਿਹੀ ਲੱਗੀ ਹੋਈ ਆ, ਜਿਹੜੀ ਡਬਲ ਟੇਪ ਜਿਹੀ ਹੁੰਦੀ ਆ, ਇਹ ਲੱਗੀ ਹੋਈ ਆ। ਅਤੇ ਇਹ ਚਾਰ ਆਏ ਆ ਨਾਈਨਟੀ ਟੂ ਦੇ। ਚਲੋ ਨਾਈਨਟੀ ਟੂ ਦਾ ਤਾਂ ਕੀ ਆਉਂਦਾ, ਦੇਖ ਲਓ ਤੁਸੀਂ, ਨੱਬੇ ਰੁਪਏ ਦਾ ਕੀ ਆਊਗਾ। ਹੁਣ ਚਾਰ ਚੀਜ਼ਾਂ ਹੈਗੀਆਂ ਇਹਦੇ 'ਚ ਅਤੇ ਟੁੱਟਦਾ ਤਾਂ ਹੈ ਨਹੀਂ ਜਿੰਨਾ ਚਿਰ ਮਰਜ਼ੀ, ਠੀਕ ਆ, ਕੁਛ ਨਹੀਂ ਹੁੰਦਾ ਇਹਨੂੰ। ਤਾਂ ਆਪਾਂ ਨੂੰ ਸਿੱਟਣੇ ਹੀ ਪੈਣੇ ਅੱਕ ਕੇ, ਜਦੋਂ ਆਪਾਂ ਨੂੰ ਮਤਲਬ ਜੀਅ ਕਰੂਗਾ ਆਪਣਾ ਵੀ ਆਪਾਂ ਸਿੱਟ ਦਾਂਗੇ ਇਹਨਾਂ ਨੂੰ ਬਸ। ਪਰ ਇਹ ਟੁੱਟਦੇ ਨਹੀਂ ਹੈਗੇ ਜੇ ਇੱਕ ਵਾਰੀ ਲੱਗ ਗਏ ਵਧੀਆ। ਅਤੇ ਮੋਬਾਇਲ ਟੰਗਣ ਵਾਸਤੇ ਨਾ ਬਹੁਤ ਵਧੀਆ ਚੀਜ਼ ਲੱਗੀ ਮੈਨੂੰ ਤਾਂ। ਅਤੇ ਆਪਾਂ ਇੱਕ ਬਰੱਸ਼ ਵਗੈਰਾ ਵੀ ਪਾ ਸਕਦੇ ਹਾਂ, ਜਿਵੇਂ ਕੰਘਾ ਹੁੰਦਾ। ਅਤੇ ਸਾਨੂੰ ਨਾ ਮੋਬਾਇਲ ਵਾਲੀ ਬਾਹਲੀ ਸੀ ਜਾਂ ਰਿਮੋਟ ਜਿਹੜੇ ਹੁੰਦੇ ਸੀ ਨਾ ਟੀ ਵੀ ਦੇ, ਸਹਿਜ ਬਸ ਬੈੱਡ 'ਤੇ ਸਿੱਟੀ ਰੱਖਦੀ ਸੀਗੀ।
ਜਿਵੇਂ ਦੇਖੋ, ਆ ਦੇਖੋ, ਐਡਲ ਸਾਈਡ।
ਅਤੇ ਇਹ ਚੀਜ਼ ਨੂੰ ਮੈਨੂੰ ਵਧੀਆ ਲੱਗਿਆ ਵੀ ਚੱਲ ਇਹ ਆਪਾਂ ਉੱਥੇ ਲਾ ਦਾਂਗੇ ਥੋੜ੍ਹਾ ਜਿਹਾ ਐਲ ਸੀ ਡੀ ਕੋਲੇ, ਵੀ ਉੱਥੇ ਰਿਮੋਟ ਟੰਗ ਦਿਆ ਕਰਾਂਗੇ। ਅਤੇ ਇਹਨੂੰ ਮੈਨੂੰ ਮੁੜ ਕੇ ਪੁੱਛਦੀ ਕਿੱਧਰ ਗਏ ਰਿਮੋਟ, ਕਿੱਧਰ ਗਏ, ਕਿੱਧਰ, ਕਦੇ ਕਿੱਧਰ ਸਿੱਟ ਦਿੰਦੀ, ਕਦੇ ਕਿੱਧਰ ਸਿੱਟ ਦਿੰਦੀ। ਚਲੋ ਜੀ, ਠੀਕ ਆ। ਕਿਵੇਂ ਦਾ ਲੱਗਿਆ ਸਹਿਜ ਪਾਰਸਲ?
ਬਹੁਤ ਵਧੀਆ ਪਾਰਸਲ ਹੈ ਇਹ।
ਵਧੀਆ ਲੱਗਿਆ ਗਿਫਟ ਤੇਰਾ
ਯੈਸ ਯੈਸ। ਹੁਣ ਹੁਣ ਤੁਸੀਂ ਸਾਡੇ ਨੈਕਸਟ ਬਲੌਗ 'ਚ ਵੇਖਿਓ, ਅਸੀਂ ਲਗਾ ਕੇ ਦਿਖਾਵਾਂਗੇ ਤੁਹਾਨੂੰ।
ਹੈਂ? ਹਾਂ, ਹੁਣ ਜਦੋਂ ਲਗਾ ਲਏ ਨਾ ਉਦੋਂ ਦਿਖਾਵਾਂਗੇ ਆਪਾਂ, ਠੀਕ ਆ ਬਈ?
ਯੈਸ,
ਜਦੋਂ ਲਾ ਲਏ ਅਸੀਂ ਉਦੋਂ ਦਿਖਾਵਾਂਗੇ ਹੁਣ ਤੁਹਾਨੂੰ, ਠੀਕ ਆ? ਓਕੇ ਜੀ।
ਬਾਏ।
ਮੈਂ ਤਾਂ ਆਖਿਆ ਸੀ ਸਹਿਜ ਨੂੰ ਵੀ ਪਾਪਾ ਲਾ ਦੇਣਗੇ, ਇਹਨੇ ਤਾਂ ਇੱਕ ਲਾ ਵੀ ਦਿੱਤਾ। ਲਓ ਜੀ, ਆਹ ਦੇਖੋ, ਟੀਵੀ ਕੋਲੇ ਲਾਤਾ ਇਹਨੇ ਇੱਕ,
ਇਹ ਦਿਖਦੇ ਨਹੀਂ।
ਠੀਕ ਆ। ਇਹ ਨਾ ਟੇਪ ਮਗਰ ਲੱਗੀ ਹੋਈ ਸੀ ਇਹਨਾਂ ਦੇ, ਡਬਲ ਟੇਪ, ਉਹਦੇ ਨਾਲ ਹੀ ਇਹਨੇ ਇੱਕ ਵਾਰੀ ਲਾਤਾ। ਫਿਰ ਦੇਖਦੀ ਹਾਂ, ਇੱਕ ਹੀ ਲਾ ਕੇ ਦੇਖਿਆ, ਆਪੇ ਪਾਪਾ ਇਹਦੇ ਲਾ ਲੈਣਗੇ ਮੁੜ ਕੇ ਵੀ ਜਿਵੇਂ ਉਹਨਾਂ ਨੇ ਲਾਉਣੇ ਹੋਣਗੇ। ਮੈਂ ਇਹ ਕਹਿੰਦੀ ਮੈਂ ਲਾਉਣਾ ਇੱਕ, ਮੈਂ ਕਿਹਾ ਚੱਲ ਇੱਕ ਲਾ ਕੇ ਦੇਖ ਲਾ ਬਸ। ਲਓ ਜੀ, ਆ ਦੇਖੋ ਕਿਵੇਂ ਦਾ ਤੁਹਾਨੂੰ ਲੱਗਿਆ। ਤੁਹਾਨੂੰ ਤਾਂ ਫਿਰ ਨੇੜੇ ਤੋਂ ਦਿਖਾ ਦਿੰਨੇ ਆਪਾਂ। ਲਓ ਜੀ, ਆ ਦੇਖੋ, ਵਧੀਆ ਚੀਜ਼ ਹੈ ਨਾ? ਚਲੋ ਠੀਕ ਆ ਜੀ। ਆਪਾਂ ਅੱਜ ਆ ਸ਼ਾਰਟ ਜਿਹਾ ਸ਼ਰਟ ਸੀ ਜਿਹੜਾ ਇੱਕ ਸਟਿਚ ਕਰ ਲਿਆ, ਬੜੇ ਦਿਨਾਂ ਦਾ ਲਮਕੀ ਜਾਂਦਾ ਸੀ, ਇਹਨੂੰ ਆਹ ਲੈਸ ਲਗਾ ਲਈ। ਆਪਾਂ ਸ਼ਾਰਟ ਸ਼ਰਟ ਬਣਾਇਆ ਛੋਟੇ ਚਾਕਾਂ ਵਾਲਾ, ਠੀਕ ਆ। ਇਹਦੀ ਹਜੇ ਸਲਵਾਰ ਆਪਾਂ ਬਣਾਉਣੀ ਆ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ। ਚਲੋ ਜੀ, ਅੱਜ ਦੇ ਵਲੌਗ the and ਇੱਥੇ ਹੀ ਕਰਦੇ ਹਾਂ। ਵਲੌਗ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਆ। Okay, bye.